ਇਹਦੇ ਨਾ ਬਾਹਾਂ ਤੇ ਨਿਸ਼ਾਨ ਵੀ ਆ, ਜਿਵੇਂ ਕੋਈ ਬਲੇਡ ਵਗੈਰਾ ਮਾਰਿਆ ਹੁੰਦਾ ਵਾ।
ਆ ਉਦਾਂ ਨੇ ਬਾਂਹ ਬੂਹ ਤੇ ਲਿਖਿਆ ਵਾ
ਠੀਕ ਹੈ ਜੀ। ਆ ਸੰਗ ਜੀ ਆਰ ਐਸ ਆਰ ਐਨ ਲਿਖਿਆ ਵੀ ਆ। ਰਵੀ ਆਪਦਾ ਨਾਮ ਆ, ਐਨ ਐਨ ਮਤਲਬ।
ਓ ਯਾਰ, ਇਹ ਐਨ ਸੀਗਾ, ਮੈਂਟਲ ਚ ਲੱਗ ਗਿਆ ਸੀਗਾ, ਮੈਂਟਲ ਚ।
ਅੱਛਾ, ਆ ਸੰਗ ਜੀ ਆ ਵਗਿਆ ਵਾ, ਇਹਦੇ ਤੇ ਓਮ ਦਾ ਨਾਮ ਵਗਿਆ ਵਾ।
ਇਹ ਜਿੱਦਾਂ ਕੋਈ ਐਨ ਲੱਗਿਆ।
ਠੀਕ ਹੈ ਜੀ, ਓਮ ਦਾ ਵਗਿਆ ਵਾ, ਇਹਦੇ ਸਾਈਨ ਵਗਿਆ ਵਾ।
ਇਹ ਤਾਂ
ਤੇ ਵੀਰੇ ਕਿ- ਕਿੰਨੇ ਕੁ ਵਜੇ ਦੀ ਗੱਲ ਹੋ?
ਇਹ ਕੋਈ ਮੇਰੇ ਖਿਆਲ ਨਾਲ ਜੀ ਆ ਸ਼ਾਮਾਂ ਜੀ ਹਨੇਰੇ ਜਿਹੀ ਦੀ ਗੱਲ ਆ।
ਅੱਛਾ,
ਇਹ ਲੱਦਣ ਡੇ, ਮੈਂ ਉਧਰੋਂ ਜਾਣ ਡਿਆ ਘਰ ਨੂੰ ਹੀ, ਉੱਤੋਂ ਦੀ ਉਹ ਲੱਦੇ, ਇਹ ਉਤਰ ਜਾਂਦਾ ਸੀ ਵਿਚਾਰਾ, ਫੇਰ ਲੱਦੇ ਤੇ ਪਰਾਂ ਨੂੰ ਆ
ਹੂੰ, ਅੱਛਾ,
ਧੱਕੇ ਨਾਲ,
ਜਾਂਦਾ ਸੀ।
ਧੱਕੇ ਨਾਲ।
ਧੱਕੇ ਨਾਲ।
ਆਹੋ, ਉਹਨਾਂ ਵੇਖਿਆ ਜਦੋਂ ਵੀ ਇਹ ਖਲੋ ਗਿਆ ਵਾ, ਤੇ ਉਹ ਫਿਰ ਮੁੜ ਕੇ ਸ਼ੁਮਨ ਨਿਕਲ ਗਏ ਉਸ ਹਾਂਜੀ ਹਾਂਜੀ, ਚੱਲ ਗਏ।
ਹਾਂਜੀ, ਤੁਹਾਨੂੰ ਵੇਖ ਕੇ ਵੀ ਨਿਕਲ ਗਏ। ਵੇਖ ਲਓ, ਇਹੋ ਜਿਹੇ ਸੰਗ ਜੀ ਹਾਲ ਆ। ਖਾਲਸਾ ਫਤਿਹ। ਹੋਰ ਸੁਣਾਓ, ਠੀਕ ਠਾਕ ਜੀ? ਹੋਰ ਮੰਮੀ?
ਹੋਰ ਠੀਕ ਠਾਕ ਜੀ?
ਉਹ ਨਾ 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 ਭਰਾ, ਹੋਰ ਠੀਕ ਠਾਕ ਜੀ?
ਹੋਰ ਸੁਣਾਓ?
ਮਿਲਿਆ ਲੱਭਾ ਭਗਤੋ?
ਭਗਤ ਇੱਥੇ ਫਿਰਨ ਡਿਆ ਵਾ ਸਵੇਰ ਦਾ।
ਹਾਂਜੀ ਹਾਂਜੀ।
ਅਸੀਂ ਤੇ ਉਹ ਤੁਸੀਂ ਲੇਟ ਹੋ ਗਏ ਨਾ ਜਰਾ ਕੁ।
ਇਹ ਭਗਤ
ਸਵੇਰੇ ਵੀ ਇੱਥੇ ਇੱਥੇ ਹੀ ਆ, ਜਾਣਾ ਨਹੀਂ ਉਹਨੇ ਕੋਲ, ਲੱਭ ਜਾਂਦਾ ਹੁਣੇ।
ਇੱਥੇ ਹੀ ਜੇ ਹੁਣੇ ਹੀ ਆ ਜਾਂਦਾ।
ਹਾਂ, ਚਲੋ।
ਬੈਠੋ, ਆ ਜਾਓ।
ਕਿੰਨੇ ਕੁ ਦਿਨਾਂ ਦਾ ਇੱਥੇ ਹੈਗਾ?
ਮੇਰੇ ਖਿਆਲ ਨਾਲ ਦਸ ਪੰਦਰਾਂ ਦਿਨ ਹੋ ਗਏ ਆ।
ਦਸ ਕੁ ਦਿਨ ਹੋ ਹੀ ਗਏ।
ਅੱਛਾ, ਦਸ ਦਿਨ ਦਾ ਇੱਥੇ ਹੈਗਾ।
ਨਹੀਂ, ਕੱਪੜੇ ਉਦਾਂ ਤੁਰਿਆ ਫਿਰਨ ਡਿਆ।
ਵੀਰ ਜੀ, ਮਾੜਾ ਜਿਹਾ ਵੇਖਿਆ ਹੋ ਭਲਾ?
ਅੱਗੇ ਜਾਂ ਮਾਰੀ ਵੀਰ ਨਿਗਾਹ।
ਮਾੜਾ ਜਿਹਾ ਵੇਖ ਕੇ ਨਾ ਤੇ ਦੱਸ ਦੇ ਤੂੰ।
ਹਾਂ
ਜੇ ਹੋਊਗਾ ਤੇ ਖਿਲਾਰ ਲਿਓ,
ਨਾ ਜਾਣਾ ਕਿਤੇ ਨਹੀਂ ਉਹਨੇ, ਭੱਜਣਾ ਨਹੀਂ।
ਹਾਂ।
ਉਹਨੇ ਦੱਸਾਂ
ਹੋਊਗਾ ਤੇ ਖਿਲਾਰ ਲਿਓ।
ਇਹਨੇ ਭੱਜਣ ਵਾਲਾ ਨਹੀਂ ਉਹ,
ਕਿਹੜੇ ਨਾਂ ਤੇ ਆਉਣਾ? ਉਹਨੂੰ ਕਹੀਂ ਬਾਬਾ ਬਾਬਾ ਖੰਡੇ ਵਾਲਾ ਬੁਲਾਉਣ ਡਿਆ ਵਾ।
ਭੱਜਦਾ ਨਹੀਂ ਉਹ।
ਤੁਸੀਂ ਕੱਲ ਇੱਕ ਗੱਲ ਕਹੀ ਸੀ ਵੀ ਗੁੱਜਰ ਕੋਈ ਵੀਰ ਸੀਗੇ, ਉਹ ਕਹਿੰਦੇ ਵੀ ਸਾਨੂੰ ਦੇ ਦਿਓ।
ਹਾਂ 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 ਹਾਂ,
ਵੇਖ ਲਓ।
ਅਸੀਂ ਇਹੋ ਕਰਕੇ ਸੰਸਥਾ ਨੂੰ ਫੋਨ ਲਾਉਂਦੇ ਫਿਰਦੇ।
ਉਹ ਵੀ ਬਾਬਾ ਜੀ ਮੈਂ ਰੱਬੀ ਗਿਆ ਇੱਥੋਂ ਤੇ ਆ ਉੱਥੇ ਤਿੰਨ ਚਾਰ ਜਣੇ ਟੱਕਰੇ ਆ, ਚੜਾ ਲੈਂਦੇ ਤੇ ਉੱਤਰ ਜਾਂਦੇ।
ਅੱਛਾ,
ਮੈਨੂੰ ਨਹੀਂ ਪਤਾ, ਮੈਂ ਕਿਹਾ ਇਹਨਾਂ ਦਾ ਬੰਦਾ।
ਲੈਂਦਾ ਉਹ ਆ ਵੀਰੀ, ਆ ਵੀਰੀ ਆ ਜਾ,
ਤੇ ਉੱਤਰ ਕੇ ਨਾ ਫੇਰ ਉੱਤਰ ਕੇ ਨਾ ਫੇਰ।
ਦੇ ਦਿਓ ਵੀਰ ਜੀ ਨੂੰ। ਇਹਨੂੰ ਲੈ ਆਓ, ਇੱਥੇ ਲੈ ਆਓ। ਕੀ ਹਾਲ ਆ ਵੀਰੇ?
ਵਧੀਆ, ਹੋਰ ਸੁਣਾ।
ਗਾ ਹੱਥ ਤੇ ਮਿਲਾ।
ਹੈਲੋ, ਕਿੱਦਾਂ, ਠੀਕ ਆ?
ਇੱਧਰ ਆ, ਇੱਧਰ ਆ, ਇੱਧਰ ਆ।
ਕਹਿੰਦਾ ਜੇ ਮੇਰਾ ਨਾਮ ਰਵੀ ਸੀਗਾ ਯਾਰ।
ਨਾਂ ਕੀ ਮੇਰੇ ਭਰਾ ਦਾ? ਰਵੀ।
ਆਹੋ, ਪਿੰਡ ਅਪਰੇ ਰਹਿੰਦਾ।
ਕਿਹੜਾ ਪਿੰਡ ਆ? ਅੱਛਾ, ਅਪਰੇ ਰਹਿੰਦਾ ਵਾ।
ਆਹੋ।
ਅਪਰੇ ਮੈਂ ਜਾਣਦਾ ਵਾਂ। ਅਪਰੇ ਕਿੱਥੇ ਕੁ ਰਹਿੰਦਾ ਵਾ?
ਕਿੱਥੇ?
ਆਪਣਾ ਯਾਰ ਲੁਧਿਆਣੇ ਲਾਗੇ ਆ, ਲੁਧਿਆਣੇ ਜ਼ਿਲ੍ਹੇ ਚ ਆ।
ਲੁਧਿਆਣੇ ਲਾਗੇ ਅਪਰੇ ਨਹੀਂ ਸੀਗਾ ਇਹ ਮੈਂਟਲ ਚ।
ਮੈਂ ਅਪਰੇ ਗਿਆ, ਵਾਧੂ ਗਿਆ ਅਪਰੇ। ਅਪਰੇ ਕਿੱਥੇ ਕੁ ਰਹਿੰਦਾ ਵਾ?
ਅਪਰੇ ਅਪਰੇ ਨੀ ਰਹਿੰਦਾ ਹੁੰਦਾ ਸੀ ਅਪਰੇ।
ਹੈਂ?
ਅਪਰੇ।
ਅੱਛਾ, ਤੇ ਤੇਰੇ ਪਾਪਾ ਦਾ ਕੀ ਨਾਮ ਆ?
ਉਹ ਮੇਰੇ ਪਾਪਾ ਦਾ ਨਾਂ ਤਾਂ ਪਤਾ ਨਹੀਂ ਯਾਰ, ਮੈਂ ਮਜ਼ਾਕ ਚ ਆ ਗਿਆ।
ਨਹੀਂ ਨਹੀਂ, ਤੇਰੇ ਡੈਡੀ ਦਾ ਨਾਂ ਕੀ ਆ?
ਡੈਡੀ ਦਾ ਨਾਂ ਕੀ ਆ?
ਡੈਡੀ ਦਾ ਨਾਂ ਕੀ ਆ?
ਡੈਡੀ ਦਾ ਨਾਂ ਇਹ ਗੁਰਬਖਸ਼ ਸਿੰਘ ਹੈ ਯਾਰ।
ਮੰਮੀ ਦਾ ਨਾਂ ਕੀ ਆ?
ਇੱਕ ਮਿੰਟ, ਕੀ ਨਾਂ ਦੱਸਿਆ ਡੈਡੀ ਦਾ?
ਮੈਂ ਪੁੱਛਿਆ ਕੰਮ ਸਿੰਘ ਜੇ ਗੁਰਬਖਸ਼ ਸਿੰਘ।
ਗੁਰਬਖਸ਼ ਸਿੰਘ।
ਆਹੋ।
ਤੇ ਮੰਮੀ ਦਾ ਕੀ ਨਾਮ ਆ?
ਇਹ ਪਤਾ ਹੀ ਨਹੀਂ, ਮੈਨੂੰ ਵੀ ਨਹੀਂ ਪਤਾ ਲੱਗਾ।
ਨਹੀਂ ਪਤਾ। ਦਾਦੇ ਦਾ ਕੀ ਨਾਮ ਆ?
ਦਾਦੇ ਦਾ ਨਾਂ, ਦਾਦੇ ਦਾ ਨਾਂ ਨਹੀਂ ਪਤਾ ਯਾਰ।
ਦਾਦੇ ਦਾ ਨਹੀਂ ਪਤਾ। ਕੋਈ ਕੋਈ ਮੋਬਾਈਲ ਨੰਬਰ ਯਾਦ ਆ ਘਰ ਦਾ?
ਜਗੀਰੋ ਕਿਹਦਾ ਨਾਂ? ਜਗੀਰ।
ਨਹੀਂ ਯਾਰ, ਮੋਬਾਇਲ ਨੰਬਰ ਕਿੱਥੇ ਹੈਗਾ ਯਾਰ ਮੇਰੇ ਤੋਂ।
ਕੋਈ ਨੰਬਰ ਨਹੀਂ ਯਾਦ।
ਇਹਨੂੰ ਪਤਾ ਹੀ ਨਹੀਂ ਹੈਗਾ ਦੱਸ।
ਆਪਣਾ ਕੀ ਨਾਂ, ਆਪਣਾ ਕੀ ਦੱਸਿਆ ਸੀ ਨਾ?
ਇਹ ਨਹੀਂ, ਇਹਨੂੰ ਪਤਾ ਨਹੀਂ ਭਾਜੀ, ਇਹ ਸੋਢੀ ਸੋਢੀ ਕਹਿੰਦਾ ਸੀਗਾ
ਰਵੀ। ਰਵੀ, ਰਵੀ ਦੱਸਣ ਡਿਆ ਨਾ। ਹਾਂਜੀ,
ਇੱਕ ਰਵੀ ਕਿਹਦਾ ਨਾਂ?
ਕਰਕੇ।
ਰਵੀ ਕਿਹਦਾ ਨਾਮ ਆ?
ਇਹ ਰਵੀ ਮੇਰਾ ਨਾਂ,
ਇਹ ਜਗੀਰੋ ਕਿਹਦਾ ਨਾਮ ਆ?
ਅੱਛਾ, ਰਵੀ।
ਜਦੋਂ ਮੇਰੀ ਮੰਮੀ ਦਾ ਨਾਂ
ਹੁਣੇ ਕਹਿੰਦਾ ਕਿ
ਜਗੀਰੋ ਦਾ
ਤੁਹਾਡਾ ਆ।
ਮੈਨੂੰ ਮੰਮੀ ਦਾ ਨਾਂ ਨਹੀਂ ਯਾਦ।
ਹਾਂ, ਮੰਮੀ ਦਾ ਨਾਂ ਸੀਗਾ।
ਤੇ ਆਪਣੇ ਆਪਣਾ ਘਰ ਕਿੱਥੇ ਗਾ, ਕਿਹੜਾ ਮਹੱਲਾ ਵਾ ਜਾਂ ਕਿਹੜੀ ਪੱਤੀ ਆ, ਪਤਾ ਕੁਝ?
ਮੱਲਾ ਤਾਂ ਕੋਈ ਨਹੀਂ ਹੈਗਾ, ਘੁੰਮ ਫਿਰ ਕੇ ਆ ਗਿਆ ਇਹ।
ਮਹੱਲੇ ਉੱਥੇ ਕੋਈ ਘਰ ਦੇ ਲਾਗੇ ਕੋਈ ਜਗ੍ਹਾ ਪਤਾ ਕਿ ਘਰੇ ਜਾਣਾ ਵਾ ਨਾ ਅਸੀਂ, ਤੈਨੂੰ ਤੇਰੇ ਘਰੇ ਛੱਡ ਕੇ ਆਵਾਂਗੇ।
ਅੱਜ ਨਹੀਂ ਨਹੀਂ, ਘਰੇ ਤਾਂ ਜਾਂਦੇ ਰਹਿੰਦੇ।
ਹਾਂ,
ਨਹੀਂ, ਜੇ ਜੇ ਆਪਾਂ ਲੈ ਕੇ ਜਾਂਦੇ ਆ ਤੇ ਜੇ ਆਪਾਂ ਚੱਲਦੇ ਆ ਅਪਰੇ, ਮੇਰੀ ਗੱਲ ਸੁਣ, ਜੇ ਅਪਰੇ ਚੱਲਦੇ ਆ ਤੇ ਘਰ ਪਛਾਣ ਲੇਗਾ?
ਮੈਂ ਵੀ ਯਾਰ ਲਿਆਣਾ ਧਿਆਨ ਬਟ ਘੁੰਮ ਫਿਰਦਾ ਰਿਹਾ ਇਹ ਮੰਡੀ ਚ।
ਘਰ ਕਿੱਥੇ ਕਰਕੇ ਆ?
ਨਹੀਂ ਯਾਰ, ਇਹ ਘਰ ਕਿੱਥੇ ਅਪਰੇ?
ਅਸੀਂ ਆਪਣੇ ਥਾਣੇ 'ਚ ਵੀ ਫੋਨ ਕੀਤਾ ਵੀ ਬਾਬਾ ਜੀ ਇੱਥੋਂ ਆਂਦੇ ਵੀ ਅਸੀਂ ਅਪਰੇ ਜਿਹੜਾ ਜਿਹੜਾ ਲੱਭ ਕੇ ਨਾ ਮੈਂ ਲੋਕੇਸ਼ਨ ਤੋਂ
ਅਪਰੇ ਰਹਿੰਦਾ ਹੈਗਾ।
ਹੂੰ
ਆਪਣੇ ਥਾਣੇ ਵੀ ਫੋਨ ਕੀਤਾ ਇਹ ਵੀ ਇਦਾਂ ਸਾਡੇ ਤੁਹਾਡੇ ਪਿੰਡ ਦਾ ਇੱਥੇ ਬੰਦਾ ਵਾ ਕੋਈ ਤੇ ਵੇਖੋ। ਉਹ ਆਂਦੇ ਸਾਨੂੰ ਫੋਟੋਆਂ ਘੱਲ ਦਿਓ। ਉੱਥੋਂ ਦੇ ਸਰਪੰਚ ਸਰਪੰਚ ਜਿੰਨੇ ਹੈਗੇ ਉਹਨਾਂ ਨੂੰ ਫੋਟੋਆਂ ਫਾਟੋਆਂ ਸਾਂਝੀਆਂ ਕੀਤੀਆਂ ਸੀ ਤੇ ਨਹੀਂ ਪਤਾ ਲੱਗਾ ਉਹਨਾਂ ਨੂੰ ਕੁਝ ਵੀ। ਆਂਦੇ ਜੇ ਸਾਨੂੰ ਕੋਈ ਸੂਹ ਮਿਲੂਗੀ ਤਾਂ ਅਸੀਂ ਤੁਹਾਨੂੰ ਦੱਸ ਦਾਂਗੇ।
ਇਹ ਪੰਜਾਬੀ ਆ, ਗੁਰਬਖਸ਼ ਸਿੰਘ ਡੈਡੀ ਦਾ ਨਾਂ ਦਾਦਾ ਵਾ, ਸਰਦਾਰਾਂ ਦਾ ਮੁੰਡਾ ਵਾ,
ਹਾਂਜੀ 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 ਆਹ ਲਿਖਿਆ ਉਦਾਂ ਨੇ ਬਾਂਹ ਬੂਹ
ਪੰਜਾਬੀ ਗੁਰਬਖਸ਼
ਠੀਕ ਹੈ ਜੀ। ਆ ਸੰਗ ਜੀ
ਤੇ ਲਿਖਿਆ ਵਾ ਆਰ
ਸਿੰਘ ਸੀਗਾ ਪੰਜਾਬੀ ਇਹ।
ਆਰ ਐਸ ਆਰ ਐਨ ਲਿਖਿਆ ਵੀ ਆ, ਰਵੀ ਆਪਦਾ ਨਾਮ ਆ, ਐਨ ਐਨ ਮਤਲਬ
ਓ ਯਾਰ, ਇਹ ਐਨ ਸੀਗਾ ਮੈਂਟਲ ਚ ਲੱਗ ਗਿਆ ਸੀਗਾ, ਮੈਂਟਲ ਚ।
ਮੈਂਟਲ
ਅੱਛਾ।
ਇਹ ਜਿੱਦਾਂ ਕੋਈ ਐਨ ਲੱਗ ਗਿਆ।
ਆ ਸੰਗ ਜੀ ਆ ਵਗਿਆ ਵਾ, ਇਹਦੇ ਤੇ ਓਮ ਦਾ ਨਾਮ ਵਗਿਆ ਵਾ, ਠੀਕ ਹੈ ਜੀ, ਓਮ ਦਾ ਵਗਿਆ ਵਾ, ਇਹਦੇ ਸਾਈਨ ਵਗਿਆ ਵਾ।
ਇਹ ਤਾਂ
ਅੱਜ ਅਸੀਂ ਸੰਗ ਜੀ ਖਲੋਤੇ ਆ ਜੰਤੀਪੁਰ ਖਲੋਤੇ ਆ, ਬਟਾਲੇ ਸ਼ਹਿਰ ਦੇ ਕੋਲ, ਜ਼ਿਲ੍ਹਾ ਗੁਰਦਾਸਪੁਰ। ਤੇ ਇਹ ਵੀਰ ਜੀ ਹੁਣੀ ਰਾਤ ਮੈਨੂੰ ਫੋਨ ਲਾ ਰਹੇ ਸੀ, ਇਹਨਾਂ ਦੀ ਮਗਰ ਜਿਹੜੀ ਟੀ ਸਟਾਲ ਦੀ ਦੁਕਾਨ ਵਾ, ਇਹ ਦੱਸਦੇ ਆ ਕਿ ਇਹ ਵੀਰ ਪਿਛਲੇ ਅੱਠ ਦਸ ਦਿਨਾਂ ਤੋਂ ਸਾਡੇ ਏਰੀਏ ਦੇ ਵਿੱਚ ਫਿਰ ਰਿਹਾ ਵਾ। ਤੇ ਰਾਤ ਦੀ ਗੱਲ ਦੱਸਦੇ ਪਏ ਸੀਗੇ ਵੀ ਗੁੱਜਰ ਵੀਰ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਗੁੱਜਰ ਵੀਰ ਇਹਨੂੰ ਵਾਰ-ਵਾਰ ਆਪਣੇ ਨਾਲ ਬਿਠਾ ਕੇ ਆਪਣੇ ਨਾਲ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਤੇ ਵੀਰੇ ਕਿੰਨੇ ਕੁ ਵਜੇ ਦੀ ਗੱਲ ਹੋ?
ਇਹ ਕੋਈ ਮੇਰੇ ਖਿਆਲ ਨਾਲ ਜੀ ਆਹ ਸ਼ਾਮਾਂ ਜੀ ਦੀ ਹਨੇਰੇ ਜਿਹੀ ਦੀ ਗੱਲ ਆ, ਵੱਧ ਤੋਂ ਸਾਢੇ ਸੱਤ ਪੌਣੇ ਅੱਠ ਦੀ ਹੋਊ।
ਅੱਛਾ, ਕੀ ਕਹਿੰਦੇ ਤੁਹਾਨੂੰ ਦੱਸਿਓ ਮਾੜਾ ਜਿਹਾ।
ਇਹ ਲੱਦਣ ਡੇ, ਮੈਂ ਉਧਰ ਨੂੰ ਜਾਣ ਡਿਆ ਘਰ ਨੂੰ ਹੀ, ਤੇ ਉੱਤੋਂ ਦੀ ਉਹ ਲੱਦੇ, ਇਹ ਉਤਰ ਜਾਂਦਾ ਸੀ ਵਿਚਾਰਾ, ਫਿਰ ਲੱਦੇ ਤੇ ਪਰਾਂ ਨੂੰ ਆ
ਹੂੰ ਅੱਛਾ,
ਧੱਕੇ ਨਾਲ,
ਜਾਂਦਾ ਸੀ।
ਧੱਕੇ ਨਾਲ,
ਧੱਕੇ ਨਾਲ।
ਕਿਹੜਾ ਲਾ
ਆਹੋ, ਉਹਨਾਂ ਵੇਖਿਆ ਜਦੋਂ ਵੀ ਇਹ ਖਲੋ ਗਿਆ ਵਾ, ਤੇ ਉਹ ਫਿਰ ਮੁੜ ਕੇ ਸ਼ੁਮਨ ਨਿਕਲ ਗਏ ਉਸ ਵੇਲੇ।
ਹਾਂਜੀ, ਤੁਹਾਨੂੰ ਵੇਖ ਕੇ ਵੀ ਨਿਕਲ ਗਏ। ਵੇਖ ਲਓ ਇਹੋ ਜਿਹੇ ਸੰਗ ਜੀ ਹਾਲ ਆ।
ਹਾਂਜੀ ਹਾਂਜੀ, ਚੱਲ ਗਏ।
ਸਾਨੂੰ ਇਹੋ ਦੁੱਖ ਸੀ ਵੀ ਇਹਨੂੰ ਕਿਸੇ ਦੇ ਗੋਹੇ ਕੂਏ ਦੇ ਵਿੱਚ ਚਲ ਗਿਆ ਨਾ,
ਮੈਂ ਤਾਂ ਇਹ ਕਹਿੰਦਾ ਅੱਜ ਐਤਵਾਰ ਬਾਬਿਆਂ ਦੇ।
ਹਾਂਜੀ
ਇਹਨੇ ਬਾਅਦ ਚ ਲੱਭਣਾ ਨਹੀਂ ਇਹਨੇ,
ਇਹਦੀ ਮੱਤ ਵੱਜ ਜਾਣੀ ਵਿੱਚ, ਲੱਭਣਾ ਨਹੀਂ ਇੱਥੇ ਕੋਈ ਇਹਨੇ
ਨਹੀਂ ਲੱਭਣਾ, ਲੱਭਣ
ਇਹਨੇ ਲੱਭਣਾ ਨਹੀਂ ਇਹਨੇ।
ਗੋਹੇ ਕੂੜੇ ਦੇ ਵਿੱਚ ਚਲ ਗਿਆ ਨਾ, ਇਹਨੇ
ਦੇਣਾ ਹੀ ਨਹੀਂ ਇਹਨੂੰ।
ਇਹ ਡਰ ਗਿਆ ਇਹ, ਇਹਨੂੰ ਨੀ
ਲੱਭਣਾ ਨਹੀਂ।
ਆ ਤੁਹਾਡਾ ਪਿੱਛੇ ਜੇ ਕਰੀ ਕਿੰਨਾ ਘੋਲ ਹੋਇਆ ਸੀ, ਜਿਹੜੇ ਉਹ ਤੁਹਾਨੂੰ ਕੁੱਦ ਕੁੱਦ ਪੈਂਦਾ ਸੀ ਗੁੱਜਰ ਇੱਕ
ਪਤਾ ਲੱਗਾ, ਕਹਿੰਦਾ ਅੱਜ ਐਤਵਾਰ ਸੀਗਾ।
ਹਾਂਜੀ,
ਸੂਏ ਦੇ ਲਾਗੇ ਡੇਰੇ, ਜੇ ਤੁਸੀਂ ਕਹਿੰਦੇ ਵੀ ਅੰਦਰ ਨਹੀਂ ਜਾਣਾ ਅਸੀਂ ਤੇ ਬਾਹਰੋਂ ਹੀ ਉਹ ਤੁਸੀਂ ਜਾਂਦੇ ਮੁੜ ਕੇ ਤੁਸੀਂ ਕਿਹਾ ਵੀ ਬਾਹਰ ਆਏ, ਤੇ ਫਿਰ ਤੁਸੀਂ ਜਦੋਂ ਇੱਕ ਵਾਰੀ ਫਿਰ ਆਪਣੇ ਜੋਸ਼ 'ਚ ਆਏ ਸੀ ਚੰਗਾ, ਉਹ ਆਹੋ ਸੂਏ ਦੇ ਨਾਲ ਹੀ ਉਹਨਾਂ ਦਾ ਡੇਰਾ ਸੀ।
ਆਹ ਹੋ ਜਾਂਦਾ, ਕਈ ਥਾਈਂ ਹੋ ਜਾਂਦਾ। ਹਾਂਜੀ
ਤੇ ਉਹ ਵੇਖ ਕੇ ਮੈਨੂੰ ਤੇ ਉਹ ਮੈਂ ਵੀਡੀਓ ਵੇਖ ਕੇ ਆ ਨਾ।
ਨਾਲ ਜਗਰੂਪ ਹੀ ਜਦੋਂ
ਹਾਂਜੀ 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 ਹਾਂਜੀ, ਹਾਂ ਬਸ ਬਸ ਉਹ ਨਾਲ ਤੇ ਇਹ ਕਰਕੇ
ਹਾਂ, ਜਗਰੂਪ ਨਾਲ, ਠੀਕ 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 ਆ, ਠੀਕ ਆ।
ਇਹ ਸਾਡੇ ਨਾਲ ਇੱਥੇ ਗੱਲਾਂ ਬਾਤਾਂ ਕਰਦਾ, ਬੜਾ ਸੋਹਣਾ ਹੱਸਦਾ ਖੇਡਦਾ ਵਾ ਰੋਜ਼ ਹੀ, ਬੜਾ ਇਹਨਾਂ ਮਾੜੀ ਚੰਗੀ ਨਹੀਂ ਹੈ।
ਮੈਨੂੰ ਤੇ ਉਹ ਮੈਂ ਕਿਹਾ ਵੀ ਜੇ ਕਿਤੇ ਚੜ ਗਿਆ ਨਾ ਵਿਚਾਰਾ, ਇਹ ਕਿਸੇ ਦੇ ਢਾਈ ਚੜ ਗਿਆ ਤੇ ਮੁੜ ਕੇ ਔਖਾ ਹੋ ਜਾਣਾ ਵਿਚਾਰਾ, ਵੀ ਜਿੱਦਾਂ ਤੁਸੀਂ
ਔਖਾ ਹੋ ਜਾਣਾ
ਬਾਂਛੀ ਕਿੱਥੇ?
ਦੱਸਿਆ।
ਬਾਂਛੀ
ਸਵੇਰੇ ਜਾਣਾ ਵੀਰੇ, ਮੈਂ ਤਿੰਨਾਂ ਜਾਣਿਆਂ ਨੂੰ ਛਡਵਾ ਕੇ ਲਿਆਉਣਾ।
ਬਾਂਛੀ ਕਿੱਥੇ ਆ?
ਮੇਰੇ ਤੋਂ ਵੀਡੀਓ ਆਈ ਆ, ਕੀ ਕੀਤਾ ਵਾ ਹੁਣ
ਸੱਪ ਹੀ ਸੀ ਸੱਪ।
ਐਤਵਾਰ ਜਾਣਾ?
ਉਹ ਮੈਂ ਜਗ੍ਹਾ ਨਹੀਂ ਦੱਸ ਸਕਦਾ ਕਿੱਥੇ ਆ।
ਆਹੋ, ਮੈਂ ਐਤਵਾਰ ਇਹਨੂੰ ਪੁੱਛਿਆ,
ਠੀਕ
ਐ ਤੁਹਾਡੇ ਵਰਗਾ ਵੀਰ ਉਹਨੇ ਕਿਤੇ ਇਹਨਾਂ ਦੇ ਡੇਰੇ 'ਚ ਬੰਦਾ ਵੇਖ ਲਿਆ, ਉਹਨਾਂ ਨੂੰ ਕਹਿੰਦਾ ਵੀ ਬੰਦਾ ਦੇ ਦਿਓ ਮੈਨੂੰ।
ਮੈਂ ਡਰ ਗਿਆ। ਮੈਂ ਕਿਹਾ ਤੂੰ ਚੱਲ ਵੀ ਅੱਜ ਐਤਵਾਰ ਹੋਣਾ ਇਹ ਬਾਬਿਆਂ ਕੋ ਤੂੰ ਦੋ ਟੂਟੀ ਚਲਾ ਲਈ।
ਉਹ ਕਹਿੰਦੇ ਵੀ ਤੂੰ ਕੌਣ ਉਹਨਾਂ ਨੂੰ ਲੈ ਕੇ ਜਾਣ ਵਾਲਾ, ਅਸੀਂ ਬੰਦਾ ਨਹੀਂ ਦੇਣਾ।
ਮੈਂ ਟੂਟੀ ਚਲਾ ਦਿੱਤੀ, ਮੈਂ ਕੋਲੇ ਆ।
ਸਭ ਕੋਈ ਰੋਟੀ ਪਾਣੀ ਤੇ ਇੱਥੇ ਮਿਲਣ ਡਿਆ ਇਹਨੂੰ, ਹੋਰ ਕੀ ਚਾਹੀਦਾ। ਉਹ ਕਹਿੰਦਾ ਵੀ ਇਹਦਾ ਘਰ ਪਰਿਵਾਰ ਵੀ ਹੋ ਸਕਦਾ ਵਾ, ਇਹਦੀ ਵੀਡੀਓ ਬਣਾ ਕੇ ਪਾਈਏ। ਉਹ ਵੀਡੀਓ ਨਹੀਂ ਬਣਾਉਣ ਦਿੰਦੇ ਉਹਨੂੰ, ਤੇ ਉਹਦੇ ਨਾਲ ਹੱਥੋਂ ਪਾਈ ਹੋਏ।
ਮੈਂ ਕਿਹਾ ਚੱਲ
ਮੇਰੇ ਕੋਲ ਅੱਜ ਵੀਡੀਓ ਆਈ ਤੇ ਮੈਂ ਹੁਣ ਸਵੇਰੇ ਲੈ ਕੇ ਆਉਣਾ ਉਹਨੂੰ ਹੁਣ।
ਉਹੀ ਦੱਸਿਆ, ਉਹੀ ਸੀਨ।
ਐਦਾਂ ਦੀ ਦੁਨੀਆ ਵਾ। ਗੱਲ ਸੁਣ ਪੁੱਤ, ਕੋਈ ਏਰੀਆ ਦੱਸ ਦੇ ਮੇਰਾ ਵੀਰ ਆਪਣੇ ਚ, ਕੋਈ ਤੇਰਾ ਮੁਹੱਲਾ ਕਿਹੜਾ, ਮੁਹੱਲਾ ਕਿਹੜੀ ਪੱਤੀ ਆ?
ਕਿੱਥੇ ਮੱਲਾ ਕੀ ਆ ਇਹ, ਜਿੱਦਾਂ ਕੋਈ ਆਪਣਾ ਰਵਿਦਾਸ ਚੌਂਕ ਨਹੀਂ ਹੋ ਗਿਆ, ਖਜੂਰ ਚੌਂਕ ਹੋ ਗਿਆ, ਤੇ ਇਹਨੂੰ ਇਹਨੂੰ ਪਤਾ ਹੀ ਨਹੀਂ ਲੱਗਾ ਅੱਜ ਐਤਵਾਰ ਸੀਗਾ।
ਹਾਂ, ਰਵਿਦਾਸ ਚੌਂਕ। ਨਹੀਂ, ਰਵਿਦਾਸ ਚੌਂਕ ਦੇ ਵਿੱਚ ਘਰ ਤੇਰਾ?
ਆਹੋ।
ਕਿਹੜੀ ਕਲਾਸਾਂ ਕਿੰਨੀਆਂ ਪੜਿਆ ਵਾ? ਉਧਰ ਵੇਖ ਮਾੜਾ ਕੈਮਰੇ 'ਚ।
ਮੈਂ ਕਲਾਸ ਕਿੱਥੇ ਥੋੜੋ ਪੜ੍ਹਿਆ ਮੈਂ ਤਾਂ।
ਕਿਹੜੇ ਸਕੂਲੇ ਪੜਿਆ ਵਾ?
ਅੱਜ ਐਤਵਾਰ ਐਤਵਾਰ ਸੀਗਾ।
ਨਹੀਂ, ਪੜਿਆ ਕਿਹੜੇ ਸਕੂਲਿਆਂ ਤੂੰ?
ਬਾਬਿਆਂ ਕੋ।
ਕਿਹੜੇ ਬਾਬਿਆਂ ਕੋਲ?
ਬਾ ਬਾਬਿਆਂ ਕੋ ਜਿੱਦਾਂ ਕੋਈ ਸਕੂਲ ਸਕੂਲ ਚ ਪੜ੍ਹ ਲੈਂਦੇ ਹੁੰਦੇ।
ਮੈਂ ਕਿਹਾ ਕਿਹੜਾ ਸਕੂਲ ਦਾ ਕੀ ਨਾਂ ਸੀਗਾ?
ਕਿ ਸਕੂਲ ਜਿੱਦਾਂ ਕੋਈ ਆਪਣਾ ਕੋਈ ਆਪਣਾ ਕੋਈ ਸਕੂਲ ਨਹੀਂ ਪੜ੍ਹਦਾ ਹੁੰਦਾ ਜਿੱਦਾਂ, ਇਹ ਉਹ ਸਕੂਲ ਸਕੂਲ ਜਿੱਦਾਂ ਕੋਈ ਪੜ੍ਹ ਲੈਂਦੇ ਹੁੰਦੇ।
ਹਾਂ ਹਾਂ ਹਾਂ, ਨਹੀਂ ਸਕੂਲ ਦਾ ਨਾਂ ਕੋਈ ਪਤਾ ਹੋਵੇ?
ਆਹੋ, ਸਕੂਲ ਜਿੱਦਾਂ ਪੜ੍ਹਦੇ ਜਾਂਦੇ ਹੁੰਦੇ ਸੀ ਯਾਰ, ਮੈਂ ਡਰ ਗਿਆ ਮੈਂਟਲ 'ਚ
ਇਹਨੂੰ ਤੁਸੀਂ ਜਿਹੜੀ ਵੀ ਗੱਲ ਕਰੀ ਜਾਓਗੇ ਨਾ, ਉਹਨੇ ਉਹ ਗੱਲ ਕਰੀ ਜਾਣਾ। ਆਪਾਂ ਗਏ ਨਹੀਂ ਐਤਵਾਰ ਨਹੀਂ
ਗਿਆ, ਡਰ ਗਿਆ
ਤੇ ਉਹਦਾ ਡਰ ਗਿਆ।
ਮੈਂ ਡਰ ਗਿਆ ਸੀ। ਇਹ ਨਾ ਕੋਈ ਨਾ ਹਾਦਸਾ ਹੁਸਾ ਹੋਇਆ ਕੋਈ ਇਦਾਂ ਦਾ, ਮੈਂ ਡਰ ਗਿਆ ਹਾਂ।
ਮੈਂ ਡਰ ਗਿਆ ਅੱਜ, ਐਤਵਾਰ ਆ, ਅੱਜ ਡਰ ਗਿਆ, ਅੱਜ ਐਤਵਾਰ ਆ, ਐਤਵਾਰ ਤੇ
ਅੱਜ ਐਤਵਾਰ ਹੀ ਬਾਬੇ ਕੋ ਗਏ ਹਾਂ ਖੰਡੇ ਵਾਲੇ ਕੋ।
ਕਈ ਵਾਰ ਕੀ ਹੁੰਦਾ ਕਿ ਇਹਨਾਂ ਨਾਲ ਜਿਵੇਂ ਇਹਨਾਂ ਨਾਲ ਕਨ- ਕਰੀਦਾ ਨਾ, ਆਪਾਂ ਕਹਿੰਦੇ ਹੁੰਦੇ ਕਾਉਂਸਲਿੰਗ ਕਰੀਦੀ ਆ ਜਿ ਜਿਦੀਦਾ ਇਹਨਾਂ ਨਾਲ, ਫਿਰ ਇਹਨਾਂ ਨੇ ਕੋਈ ਨਾ ਕੋਈ ਦੱਸ ਦੇਣਾ ਹੁੰਦਾ।
ਹਾਂਜੀ ਹਾਂਜੀ ਜੀ ਦੀ ਬੜਾ ਬੜਾ ਜਿੱਦੇ ਜੀ ਆਪਾਂ ਇੱਥੇ। ਹਾਂਜੀ ਹਾਂਜੀ
ਮੈਂ ਆਖਣ ਡਿਆ, ਤੇਰੇ ਨਾਨਕੇ ਕਿਹੜੀ ਜਗ੍ਹਾ ਵਾ?
ਨਾਨਕੇ ਆ ਮਾਸੀ ਉਹਨਾਂ ਦੇ ਕੈਂਚਲ ਤੇ ਲੱਗਾ ਸੀ।
ਕਿੱਥੇ ਮਾਸੀ ਤੇਰੀ ਰਹਿੰਦੀ ਕਿੱਥੇ ਆ? ਮਾਮੇ ਤੇਰੇ ਕਿੱਥੇ ਰਹਿੰਦੇ ਆ?
ਆ ਜਿੱਦਾਂ ਨਵੇਂ ਸ਼ਹਿਰ ਨਹੀਂ ਰਹਿੰਦੇ ਹੁੰਦੇ ਸੀਗੇ, ਨਵੇਂ ਸ਼ਹਿਰ ਬਾਬਿਆਂ ਕੋ।
ਕਿਹੜੇ ਪਿੰਡ ਰਹਿੰਦੇ ਮਾ- ਨਾਨਕੇ ਤੇਰੇ?
ਪਿੰਡ 'ਚ ਆਪਣੇ ਘੁੰਮਦੇ ਫਿਰਦੇ ਨੀ ਰਹਿੰਦੇ ਹੁੰਦੇ ਸੀਗੇ।
ਤੇਰਾ ਨਾਨਕਾ ਪਿੰਡ ਕਿਹੜਾ ਕਿਹੜਾ ਪਿੰਡ ਵਾ? ਪਿੰਡ ਦਾ ਨਾਂ ਕੀ ਆ?
ਮੈਂ ਯਾਰ ਇਹਨੂੰ ਮੈਂ ਪੁੱਛਿਆ, ਇਹ ਡਰ ਗਿਆ ਮੈਂਟਲ 'ਚ
ਏਦਾਂ ਕਰੀ ਜਾਣਾ ਬਸ।
ਸੰਗਤ ਜੀ, ਅਸੀਂ ਕਾਫੀ ਕੋਸ਼ਿਸ਼ ਕਰ ਰਹੇ ਹਾਂ ਵੀਰ ਨੂੰ ਇਹਦਾ ਵੀਰ ਦਾ ਐਡਰੈਸ ਪਤਾ ਕਰਨ ਦੀ।
ਤੇ ਮੈਂ ਘੁੰਮ ਫਿਰ ਕੇ ਆ ਗਿਆ।
ਇਹਨੇ ਅਪਰਾ ਦੱਸਿਆ ਵਾ, ਪਰ ਅਪਰਾ ਤੁਹਾਨੂੰ ਪਤਾ ਵਾ ਕਿ ਜਿੰਨਾ ਚਿਰ ਉਹਦਾ ਆਪਾਂ ਨੂੰ ਕੋਈ ਗਲੀ ਮੁਹੱਲਾ ਨਹੀਂ ਪਤਾ, ਐਦਾਂ ਆਪਾਂ ਨੂੰ ਲੱਭਣਾ ਬਹੁਤ ਔਖਾ ਵਾ। ਸੋ ਮੈਂ ਅਪਰੇ ਦੇ ਭੈਣ ਭਰਾਵਾਂ ਨੂੰ ਅ, ਬੇਨਤੀ ਕਰਨਾ ਚਾਹੁੰਦਾ ਵਾਂ ਜਾਂ ਉੱਥੋਂ ਦੇ ਲਾਗੇ ਬੰਨੇ ਦੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇੱਕ ਵਾਰੀ ਵੀਰ ਨੂੰ ਚੰਗੀ ਤਰ੍ਹਾਂ ਵੇਖ ਲਿਓ ਤੇ ਇਹਦਾ ਕਿਸੇ ਵੀਰ ਭਰਾ ਨੂੰ ਜੇ ਐਡਰੈਸ ਪਤਾ ਵਾ ਤਾਂ ਸਾਡਾ ਮੋਬਾਈਲ ਨੰਬਰ ਉੱਪਰ ਵੀਡੀਓ ਦੇ ਉੱਪਰ ਦਿੱਤਾ ਵਾ, ਠੀਕ ਹੈ ਜੀ। ਹਿੰਮਤ ਵੀਰ ਜੀ ਵੀ ਮੇਰੇ ਨਾਲ ਵਾ, ਇਹਨਾਂ ਨੇ ਵੀ ਇਹਦੀ ਬੱਚੇ ਦੀ ਵੀਡੀਓ ਪਾਉਣੀ ਆ, ਇਹਨਾਂ ਦਾ ਮੋਬਾਈਲ ਨੰਬਰ ਵੀ ਇਹ ਆਪਣੀ ਵੀਡੀਓ ਦੇ ਉੱਪਰ ਦੇਣਗੇ। ਜੇਕਰ ਕੋਈ ਵੀਰ ਹਿੰਮਤ ਵੀਰ ਦੇ ਥਰੂ ਇਸ ਵੀਡੀਓ ਨੂੰ ਵੇਖੇ ਤਾਂ ਹਿੰਮਤ ਵੀਰ ਨਾਲ ਜ਼ਰੂਰ ਕੰਟੈਕਟ ਕਰਿਓ। ਤੇ ਜੇਕਰ ਕਿਸੇ ਵੀਰ ਨੂੰ ਇਹਦਾ ਐਡਰੈਸ ਨਹੀਂ ਵੀ ਪਤਾ, ਪਰ ਫਿਰ ਵੀ ਇਹਦਾ ਘਰ ਲੱਭਣ ਦੇ ਵਿੱਚ ਸਹਿਯੋਗ ਕਰ ਸਕਦਾ ਵਾ, ਇਸ ਬੱਚੇ ਦੀ ਵੀਡੀਓ ਸ਼ੇਅਰ ਕਰ ਸਕਦਾ ਵਾ। ਹੋ ਸਕਦਾ ਵਾ ਕਿ ਇਹਦੀ ਮਾਂ ਵਿਚਾਰੀ ਜਾਂ ਇਹਦੀ ਭੈਣ ਜਾਂ ਇਹਦਾ ਪਿਓ ਜਾਂ ਇਹਦਾ ਭਰਾ ਕੋਈ ਨਾ ਕੋਈ ਇਹਦਾ ਵਿਚਾਰੇ ਦਾ ਜਿਹੜਾ ਘਰ ਪਰਿਵਾਰ ਦਾ ਮੈਂਬਰ ਆ, ਇਹਨੂੰ ਲੱਭ ਰਿਹਾ ਹੋਊਗਾ, ਇਹਨੂੰ ਉਡੀਕ ਰਿਹਾ ਹੋਊਗਾ। ਤੁਹਾਨੂੰ ਵੀ ਪਤਾ ਵਾ ਕਿ ਅੱਜ ਕੱਲ੍ਹ ਜ਼ਮਾਨਾ ਚੰਗਾ ਨਹੀਂ ਹੈਗਾ। ਇਹ ਬੱਚੇ ਨੂੰ ਇਹਨਾਂ ਵੀਰਾਂ ਨੇ ਵੇਖ ਲਿਆ ਤੇ ਮੈਂ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ। ਜੇਕਰ ਇਹ ਰਾਤ ਵੀਰ ਦੀ ਨਿਗਾਹ ਨਾ ਪੈਂਦੀ ਤੇ ਅੱਜ ਨੂੰ ਇਹ ਬੱਚਾ ਜਿਹੜਾ ਵਾ ਇਹ ਗੁੱਜਰਾਂ ਦੇ ਕੋਲ ਚਲ ਜਾਣਾ ਸੀਗਾ, ਤੇ ਉਹ ਜੋ ਇਹਨਾਂ ਦੇ ਹਾਲਾਤ ਕਰਦੇ ਆ ਤੁਹਾਨੂੰ ਖੁਦ ਪਤਾ ਵਾ। ਸੋ ਇਸ ਬੱਚੇ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਇਸ ਬੱਚੇ ਦਾ ਆਪਾਂ ਪਰਿਵਾਰ ਲੱਭ ਲਈਏ। ਨੜਿਨਵੇਂ ਤੇ ਅਸੀਂ ਬਹੁਤ ਲੈ ਰਹੇ ਆ, ਪਰ ਕੁਝ ਦੱਸ ਨਹੀਂ ਰਿਹਾ ਫਿਲਹਾਲ।
ਕਿਤੇ ਕਹਿਤਾ
ਨਹੀਂ ਨਹੀਂ, ਇਹਦਾ ਕੋਈ ਨਾ ਯਾਰ ਦੋਸਤ ਸੀ ਬਾਂਛੀ।
ਅੱਛਾ,
ਬਾਂਛੀ ਕਿੱਥੇ? ਬਾਂਛੀ
ਬੰਛੀ ਸੀ ਇਹ, ਬੰਛੀ ਯਾਰ, ਬੰਛੀ ਇਹਨੂੰ ਪਤਾ ਹੀ ਨਹੀਂ ਲੱਗਾ ਜੈਤਵਾਰ
ਕਿੱਥੇ ਗਿਆ ਬਾਂਛੀ?
ਨੰਬਰ ਯਾਦ ਆ ਬੰਸ਼ੀ ਦਾ?
ਨੰਬਰ ਕਿੱਥੇ
ਕੀ ਮੋਬਾਈਲ ਨੰਬਰ ਉਹਦਾ ਆ? ਫੋਨ ਦਿਓ ਮਾੜਾ ਜਿਹਾ ਇਹਨੂੰ, ਫੋਨ ਦਿਓ।
ਕਿਤੇ ਇਹ ਇਹਨੂੰ ਨਹੀਂ ਯਾਰ, ਏਦਾਂ ਮੋਬਾਈਲ ਨੰਬਰ ਕੌਣ ਹੈ ਪੁੱਛਦਾ ਅੱਜ ਕੱਲ੍ਹ, ਕਹਿੰਦਾ ਫੋਨ ਪੁੱਛਦਾ ਰਹਿੰਦਾ।
ਮੋਬਾਈਲ ਨੰਬਰ ਲਾ, ਡਾਇਲ ਕਰ, ਨੰਬਰ ਡਾਇਲ ਕਰ। ਆ ਆ ਨੰਬਰ ਡਾਇਲ ਕਰ।
ਆ ਲੈ ਨੰਬਰ ਲਾ, ਆ ਨੰਬਰ ਲਾ।
ਬੰਸ਼ੀ ਦਾ ਲਾ ਦੇ ਜਾਂ ਮੰਮੀ ਦਾ ਲਾ ਦੇ, ਪਾਪਾ ਦਾ ਲਾ ਦੇ, ਕਿਸੇ ਦਾ ਵੀ ਲਾ ਦੇ।
ਘੇਰਾ ਲਾ ਦੇ।
ਮੈਨੂੰ ਯਾਰ ਹੁਣ ਵੀ ਇਹਦਾ ਨੰਬਰ ਥੋੜਾ ਪਤਾ ਯਾਰ।
ਇੱਕ ਅੱਧੇ ਦਾ ਤੇ ਯਾਦ ਹੋਊਗਾ, ਪੜ੍ਹਿਆ ਲਿਖਿਆ ਯਾਰ ਤੂੰ ਹੈਗਾ ਵਾ,
ਕਿਹਦਾ ਨੰਬਰ ਯਾਦ ਹੈਗਾ ਤੈਨੂੰ?
ਕਿੱਥੇ ਕਿੱਥੇ
ਨੌਜਵਾਨ ਮੁੰਡਾ ਵਾ ਤੂੰ।
ਕਿਹਦਾ ਨੰਬਰ ਯਾਦ ਆ?
ਇਹਦਾ ਨੰਬਰ ਕੋਈ ਵੀ ਨਹੀਂ ਯਾਦ ਹੈਗਾ ਯਾਰ ਮੈਂਟਲ 'ਚ।
ਕਿਸੇ ਦਾ ਦੱਸ ਹੁੰਦਾ ਫਿਰ ਰੋਟੀ ਰਾਟੀ ਕਿੱਥੋਂ ਖਾਂਦਾ ਫਿਰ ਇਹ?
ਤੇ ਮੈਂ
ਇੱਥੋਂ ਖਵਾ ਦਈਦਾ ਕੁਝ
ਅੱਛਾ, ਤੁਸੀਂ ਖਵਾ ਦਿੰਦੇ।
ਵੀ ਕੁਛ ਨਹੀਂ ਕਿਹਾ ਯਾਰ,
ਸੌਂਦਾ ਕਿੱਥੇ ਫਿਰ?
ਖਵਾ ਦਈਦਾ। ਇੱਥੇ ਕੱਪ-
ਉਹਦਾ
ਇਦਾਂ ਹੀ ਇੱਥੇ ਚੌਂਕੀਦਾਰ ਹੁੰਦੇ ਆ ਰਾਤ,
ਕੱਪੜੇ ਵੀ ਦਿੱਤੇ ਇਹਨੂੰ, ਕੱਪੜੇ ਵੀ ਦਿੱਤੇ
ਹਾਂ,
ਚੌਂਕੀਦਾਰਾਂ ਕੋਲ ਰੱਖ
ਬਾਹਰ
ਲਾ ਤੇ ਇਹਨੇ ਪਜਾਮਾ ਵੀ
ਲੈ।
ਬਾਹਰ ਹੀ ਸੌ ਜਾਂਦਾ ਇੱਥੇ।
ਪਵਾਇਆ ਬੜਾ ਵਧੀਆ।
ਆਹ ਬਾਹਰ ਲੰਮੇ ਪਏ।
ਹੁਣ
ਅੱਛਾ,
ਆਹ ਉੱਥੇ ਚੌਂਕੀਦਾਰ ਬਹਿ ਜਾਂਦੇ ਚੌਂਕ 'ਚ।
ਵੀ ਪੈਂਟ ਇਹਨੇ ਪਾਟੀ ਪਾਈ ਆ ਤੇ ਇਹਨੂੰ ਕੱਪੜੇ ਵੀ ਪਵਾਏ, ਸਾਰਾ ਕੁਝ ਕੀਤਾ ਇਹਨੇ, ਫੇਰ ਲਾ ਦਿੰਦਾ।
ਹੁਣ
ਹੂੰ
ਉਹ ਸਾਡੇ ਨਾਲ ਹੀ ਵੀਰ ਦੀ ਫਾਸਟ ਫੂਡ ਆ, ਚਾਹ ਬਣਾਈ ਦੀ ਇਹਨੂੰ ਦੇ ਦੀ ਆਵਾਜ਼ ਮਾਰ ਕੇ ਆ ਜਾ।
ਹੂੰ
ਇਹ ਡਰ ਗਿਆ,
ਚਲੋ ਧੰਨਵਾਦ ਤੁਹਾਡਾ।
ਸਾਡੇ ਨਾਲ ਬੜਾ ਇਹਨਾਂ ਸਿਰ ਅੜਾਇਆ ਆਪਾਂ ਬੜਾ ਜ਼ਿਆਦਾ, ਪਰ ਨਹੀਂ ਵਿਚਾਰੇ ਦਾ ਕੋਈ ਪਤਾ ਅੱਗੇ ਨਹੀਂ
ਡਰ ਗਿਆ ਬਾਬੇ 'ਚ, ਮੈਂ ਵੀ ਕੁਛ ਨਹੀਂ ਕਿਹਾ।
ਹਜੇ ਕੋਈ ਜ਼ਿਆਦੇ ਦਿਨ ਨਹੀਂ ਘਰੋਂ ਹੋਏ ਆਏ ਨੂੰ ਹੋਏ ਕੋਈ, ਮੈਨੂੰ ਲੱਗਦਾ ਵਾ ਕਿ ਤੁਸੀਂ ਅੱਠ ਦਸ ਦਿਨ ਜਿਵੇਂ ਕਹਿ ਰਹੇ ਨਾ, ਵੱਧ ਤੋਂ ਵੱਧ ਇਸ ਤੋਂ ਵੱਧ ਦਿਨ ਨਹੀਂ ਹੋਏ, ਕਿਉਂਕਿ ਜ਼ਿਆਦੇ ਦਿਨ ਹੋ ਜਾਂਦੇ ਨਾ, ਇਹਦੀ ਕਟਿੰਗ ਵੀ ਇਹਦੀ ਤਾਜ਼ਾ ਹੋਈ ਆ, ਠੀਕ ਹੈ ਜੀ, ਨਹੁੰ ਵੀ ਇਹਦੇ ਤਾਜ਼ਾ ਕੱਟੇ ਆ।
ਬਣ। ਹਾਂਜੀ ਹਾਂਜੀ ਹਾਂਜੀ। ਆ ਹੁਣ ਇਹਨੂੰ ਇਹਨੂੰ ਚਪਲਾਂ ਚੁਪਲਾਂ ਵੀ ਦਿੱਤੀਆਂ ਸੀ ਨਾ, ਤੇ ਚਪਲਾਂ ਚੁਪਲਾਂ ਵੀ ਲਾ ਦਿੰਦਾ। ਹੁਣ ਪੈਰਾਂ ਤੇ ਜ਼ਖਮ ਹੋਣ ਡੇ ਪਏ ਆ ਇਹਦੇ।
ਹੂੰ
ਇਹ ਥੋੜੇ ਜਿਹੇ ਛੋਟੇ ਜਿਹੇ ਸੀ ਉਦੋਂ, ਹੁਣ ਆ ਕਾਫੀ ਵੱਡੇ ਹੋ ਗਏ ਅੱਜ ਮੱਖੀਆਂ ਮੁੱਖੀਆਂ ਏਦਾਂ।
ਮੈਨੂੰ ਤੇ ਜਿਵੇਂ ਐ ਲੱਗਦਾ ਜਿਵੇਂ ਅੱਠ ਦਸ ਦਿਨ ਤੋਂ ਵੀ ਘੱਟ ਹੁੰਦੇ ਆ ਇਹਨੂੰ।
ਨਹੀਂ।
ਹੂੰ।
ਪਹਿਲਾਂ ਦਾ ਵੀ ਰਹਿੰਦਾ ਇੱਥੇ।
ਤੁਸੀਂ ਕਰਵਾਈ ਹੋਣੀ ਇੱਥੋਂ, ਕਿਸੇ ਨੇ ਕੱਟ ਕੁੱਟ ਦਿੱਤੇ ਆ?
ਇਹਦਾ ਕਟਿੰਗ ਕੁਟਿੰਗ ਕੀਤੀ ਆ।
ਆ ਕੀ ਖਾਂਦੇ ਆ?
ਇਹ ਡਰ ਗਿਆ ਨਹੀਂ ਯਾਰ ਭਾਈ, ਇਹ ਮੈਂ ਡਰ ਮੈਂਟਲ ਨਹੀਂ, ਇਹ ਇਹ ਆਲੂ ਸੀਗਾ ਮੈਂਟਲ ਚ।
ਖਾਂਦੇ ਆ? ਹਾਂ।
ਆਪਣਾ ਪਿੰਡ ਦੱਸਦਾ ਵੇ ਤਾਂ ਲੱਭ ਜੂਗਾ ਘਰ ਪਰਿਵਾਰ, ਲੱਭ ਜੂਗਾ ਪਰੇ।
ਆ ਕੇ ਵਿਚਾਰਾ ਆਪਣਾ ਕਰਕੇ ਤੇ ਉੱਪਰ।
ਅਪਰੇ ਲੁਧਿਆਣੇ ਚ ਆ।
ਆ ਕੀ ਕੀਤਾ ਯਾਰ?
ਇਹ ਲੱਗ ਗਿਆ ਇਹ ਟੱਕ ਚ।
ਹਾਂਜੀ, ਇਸ ਬੱਚੇ ਦੇ ਨਾ ਬਾਹਾਂ ਤੇ ਨਿਸ਼ਾਨ ਵੀ ਆ, ਜਿਵੇਂ ਕੋਈ ਬਲੇਡ ਵਗੈਰਾ ਮਾਰਿਆ ਹੁੰਦਾ ਵਾ।
ਤੇ ਲੱਗ ਗਿਆ ਸੀ ਨਾ ਤੇ ਇਹਨੂੰ ਪਤਾ ਹੀ ਲੱਗਾ।
ਨਹੀਂ ਆ। ਧੰਨ ਗੁਰੂ ਰਾਮਦਾਸ। ਚੰਗਾ ਜੀ, ਚੰਗਾ ਵਾਹਿਗੁਰੂ ਜੀ, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾਵਾਂ ਦਾ। ਹਾਂਜੀ, ਆ ਜਾ ਆ ਜਾ, ਅੱਗੇ ਬਿਠਾਣਾ।
ਇਧਰੋਂ ਆਇਆ ਕਰ।
ਤੇਰਾ ਨਾਂ ਹੀ ਐਤਵਾਰ ਪਾ ਦੇਣਾ ਸੀ। ਬਹਿ ਇੱਥੇ ਬਹਿ ਜਾ। ਲੋ ਅਨਲੋ ਕਰੀ।
ਤਾਂ ਬਹਿ ਚੱਲੀਏ ਆਪਾਂ, ਬਾ ਹੂਟਾ ਲੈਣ ਚੱਲੀਏ ਕਿ ਬਹਿ ਜਾ, ਆ ਜਾ।
ਬਹਿ ਜਾ। ਓਏ ਅੱਜ ਦੀ ਦਿਹਾੜੀ ਰਹਿਣ ਦੇ। ਇੰਨਾ ਪਤੰਦਰਾ ਵਿਆਹ ਵਾਲੀ ਕੁੜੀ ਨੂੰ ਨਹੀਂ ਤੋਰਨ ਆਉਂਦੇ ਜਿੰਨਾ ਤੈਨੂੰ ਤੋਰਨ ਆਏ ਆ। ਸਹੀ ਗੱਲ ਆ, ਤੇ ਤੂੰ ਬਹਿ ਨਹੀਂ ਡਿਆ।
ਬਹਿ ਜਾ, ਬਹਿ ਜਾ, ਬਹਿ।
ਸਵੇਰੇ ਫੇਰ ਲੈ ਆਇਓ ਉਹਨੂੰ।
ਬਹਿ ਜਾ, ਬਹਿ ਜਾ ਮੇਰਾ ਪੁੱਤ, ਬਹਿ ਜਾ, ਬਹਿ ਜਾ। ਇੱਧਰ ਜਾ।
ਥੋੜਾ ਸਵੇਰੇ ਟੈਨਸ਼ਨ ਨਹੀਂ, ਸਵੇਰੇ ਫੇਰ ਆ ਜੀ।
ਬਾਰੀ ਬੂਰੀ ਤਾਂ ਨਹੀਂ ਖੁੱਲਦਾ?
ਨਹੀਂ ਨਹੀਂ, ਉਹ ਉਧਰ ਲੋਕ।
ਚੰਗਾ ਚੰਗਾ ਜੀ, ਆ ਜਾ ਪੁੱਤ, ਤੂੰ ਵੀ ਆ ਜਾ ਨਾਲ ਹੁਣ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।